ਹਾਂਜੀ ਭੈਣੋ ਤੇ ਭਰਾਵੋ, ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਗੋਭੀ ਦੇ ਪਰੌਠੇ ਬਣਾਉਣੇ ਨਰਮ ਨਰਮ। ਕਈ ਭੈਣਾਂ ਦੀ ਸ਼ਿਕਾਇਤ ਹੁੰਦੀ ਹੈ ਵੀ ਗੋਭੀ ਹੈ ਜਦੋਂ ਪਰੌਠੇ ਬਣਾਉਣੇ ਵੇਲੇ ਪਰੌਠੇ ਫਟ ਜਾਂਦੇ ਆ। ਇਸ ਤਰੀਕੇ ਨਾਲ ਬਣਾਏ ਗਏ ਪਰੌਠੇ ਬਿਲਕੁਲ ਵੀ ਫਟਣਗੇ ਨਹੀਂ ਤੇ ਖਾ ਕੇ ਅਫਰੇਮਾ ਜਿਹਾ ਵੀ ਨਹੀਂ ਆਊਗਾ ਨਾ। ਕਹਿੰਦੇ ਹੁੰਦੇ ਪਰੌਠੇ ਖਾ ਕੇ ਭਾਰਾਪਨ ਜਿਹਾ ਲੱਗਣ ਲੱਗ ਜਾਂਦਾ। ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਪਰੌਠੇ ਤਾਂ ਇਦਾਂ ਦਾ ਕੁਝ ਵੀ ਨਹੀਂ ਹੋਣਾ। ਬਹੁਤ ਹੀ ਆਸਾਨ ਤਰੀਕਾ ਅੱਜ ਆਪਾਂ ਤੁਹਾਨੂੰ ਦੱਸਾਂਗੇ। ਹਾਂਜੀ, ਗੋਭੀ ਨੂੰ ਕਰ ਲੈਣਾ ਤੁਸੀਂ ਪਹਿਲਾਂ ਕੱਦੂਕਸ। ਕੱਦੂਕਸ ਕਰਕੇ ਇਹਦਾ ਪਾਣੀ ਹੈ ਜਿਹੜਾ ਨਹੀਂ ਕੱਢਣਾ ਜੀ ਗੋਭੀ ਦਾ, ਤੇ ਬਰੀਕ ਬਰੀਕ ਹਰੀ ਮਿਰਚ ਆ ਜਿਹੜੀ ਆਪਾਂ ਇਹਦੇ ਵਿੱਚ ਕੱਟ ਕੇ ਪਾਉਣੀ ਹੈਗੀ। ਹਰੀ ਮਿਰਚ ਦੇ ਨਾਲ ਕੀ ਹੈ, ਥੋੜਾ ਜਿਹਾ ਕਰੰਚੀ ਫਲੇਵਰ ਆ ਜਿਹੜਾ ਆ ਜਾਂਦਾ ਜੀ ਤੇ ਖਾਣ ਦੇ ਵਿੱਚ ਟੇਸਟੀ ਹੁੰਦਾ, ਤੇ ਇੱਕ ਨਿਗਾਹ ਲਈ ਹਰੀ ਮਿਰਚ ਆ ਜਿਹੜੀ ਬਹੁਤ ਚੰਗੀ ਹੁੰਦੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਐਰਗੈਨੋ। ਐਰਗੈਨੋ ਦਾ ਪਾਉਣ ਦੇ ਨਾਲ ਇਹਦਾ ਫਲੇਵਰ ਆ ਜਿਹੜਾ ਹੋਰ ਵੀ ਸਵਾਦ ਅਨੁਸਾਰ ਹੋ ਜਾਂਦਾ। ਤੇ ਆਪਾਂ ਹੁਣ ਇਹਦੇ ਵਿੱਚ ਅਜਮੈਣ ਪਾ ਰਹੇ ਹਾਂ। ਅਜਮੈਣ ਆ ਜਿਹੜੀ ਹਾਜ਼ਮੇ ਲਈ ਬਹੁਤ ਵਧੀਆ ਹੁੰਦੀ ਹੈ। ਉਸ ਤੋਂ ਬਾਅਦ ਇਹਦੇ ਵਿੱਚ ਰੂਟੀਨ ਦੇ ਮਸਾਲੇ, ਗਰਮ ਮਸਾਲਾ ਜਿਹੜਾ ਆਪਾਂ ਘਰੇ ਬਣਾਇਆ ਹੋਇਆ ਜੀ, ਨਮਕ ਆਪਣੀ ਇੱਛਾ ਅਨੁਸਾਰ, ਕੋਈ ਜ਼ਿਆਦਾ ਖਾਂਦਾ ਕੋਈ ਘੱਟ, ਤੇ ਆਪਾਂ 3 ਚਮਚੇ ਨਮਕ ਦੇ ਜਿਹੜੇ ਐਡ ਕਰ ਰਹੇ ਹਾਂਗੇ। ਉਸ ਤੋਂ ਬਾਅਦ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਜੀ ਲਾਲ ਮਿਰਚ। ਲਾਲ ਮਿਰਚ ਮੈਨੂੰ ਥੋੜੀ ਘੱਟ ਲੱਗੀ, ਇਸ ਕਰਕੇ ਆਪਾਂ ਹੋਰ ਪਾ ਰਹੇ ਹਾਂ, ਕਿਉਂਕਿ ਇਹ 1 ਕਿਲੋ ਗੋਭੀ ਹੈ ਜਿਹੜੀ ਆਪਾਂ ਕੱਦੂਕਸ਼ ਕੀਤੀ ਹੋਈ ਹੈ ਜੀ। ਇਹਦੇ ਵਿੱਚ 3 ਚਮਚੇ ਆਪਾਂ ਲਾਲ ਮਿਰਚਾਂ ਦੇ ਪਾਏ ਆ, ਛੋਟੇ ਚਮਚੇ ਆ ਜੀ ਜਿਹੜੇ ਲੂਣਦਾਨੀ ਦੇ ਵਿੱਚ ਹੁੰਦੇ ਨੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ। ਹਲਦੀ ਆਪਸ਼ਨਲ ਹੈ ਜੀ, ਤੁਸੀਂ ਆਪਣੀ ਮਰਜ਼ੀ ਅਨੁਸਾਰ ਪਾ ਸਕਦੇ ਹੋ। ਨਮਕ ਆਪਾਂ ਥੋੜਾ ਜਿਹਾ ਘੱਟ ਲੱਗ ਰਿਹਾ ਸੀ, ਹੋਰ ਪਾਤਾ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਰਹੇ ਹਾਂ ਜੀ ਪਿਆਜ਼। ਪਿਆਜ਼, ਅਦਰਕ, ਲਸਣ ਤੁਸੀਂ ਪਾ ਸਕਦੇ ਹੋ ਜੀ। ਅਦਰਕ ਤੁਸੀਂ ਗ੍ਰਾਈਂਡ ਕਰਕੇ ਪਾ ਸਕਦੇ ਹੋ, ਲਸਣ ਵੀ ਤੁਸੀਂ ਗ੍ਰਾਈਂਡ ਕਰਕੇ ਪਾ ਸਕਦੇ ਹੋਗੇ। ਹੁਣ ਇਹ ਸਾਰੇ ਮਟੀਰੀਅਲ ਨੂੰ ਜਿੰਨਾ ਵੀ ਆਪਣਾ ਸੀਗਾ, ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ ਤਾਂ ਕਿ ਲੂਣ, ਮਿਰਚ, ਮਸਾਲਾ ਜੋ ਵੀ ਆਪਾਂ ਗੰਢੇ ਵਗੈਰਾ ਇਹਦੇ ਵਿੱਚ ਪਾਏ ਨੇ, ਪਿਆਜ਼ ਨਾ, ਉਹ ਇੱਕ ਮਿੱਕ ਹੋ ਸਕਣ, ਕਿਤੇ ਵੱਧ ਕਿਤੇ ਘੱਟ ਨਾ ਆਵੇ। ਪੂਰਾ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ ਹੈਗਾ। ਦੇਖੋ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਿਆ ਹਨਾ, ਤੇ ਬਿਲਕੁਲ ਸੁੱਕਾ ਸੁੱਕਾ ਹੁੰਦਾ ਜੀ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਇੱਕ ਕੌਲੀ ਆਟੇ ਦੀ। ਤੁਸੀਂ ਆਪਣੀ ਇੱਛਾ ਅਨੁਸਾਰ ਪਾ ਸਕਦੇ ਹੋ। ਇਹ ਮੈਂ 4 ਜਣਿਆਂ ਲਈ ਬਣਾ ਰਹੀ ਸੀ, ਇਸ ਕਰਕੇ ਇੱਕ ਕੌਲੀ ਆਟੇ ਦੀ ਆਪਾਂ ਇਹਦੇ 'ਚ ਪਾਈ ਹੈ। ਇਹਦੇ 'ਚ ਪਾਣੀ ਹੈ ਜਿਹੜਾ ਆਪਾਂ ਨਹੀਂ ਪਾ ਰਹੇ ਜੀ ਇਹ, ਕਿਉਂਕਿ ਗੋਭੀ ਹੈ ਜਿਹੜੀ ਪਾਣੀ ਛੱਡ ਦਿੰਦੀ ਹੁੰਦੀ ਹੈ। ਤਾਂ ਹੀ ਤੁਹਾਨੂੰ ਕਿਹਾ ਸੀਗਾ ਪਹਿਲਾਂ ਵੀ ਗੋਭੀ ਦਾ ਪਾਣੀ ਹੈ ਜਿਹੜਾ ਨਹੀਂ ਕੱਢਣਾ। ਇਸ ਦਾ ਕਾਰਨ ਸੀਗਾ ਵੀ ਇੱਕ ਤਾਂ ਗੋਭੀ ਦੇ ਪਾਣੀ ਦੇ ਵਿੱਚ ਸਬਜ਼ੀ ਦਾ ਜੋ ਵੀ ਪਾਣੀ ਹੁੰਦਾ ਉਹਦੇ ਵਿੱਚ ਤਾਕਤ ਹੁੰਦੀ ਹੈ, ਜੇ ਆਪਾਂ ਕੱਢ ਦਾਂਗੇ ਤਾਕਤ ਨਿਕਲ ਜਾਂਦੀ ਹੈ। ਇੱਕ ਆਟਾ ਇਸ ਕਰਕੇ ਮਿਕਸ ਕਰਕੇ ਬਣਾ ਰਹੇ ਹਾਂ ਕਿਉਂਕਿ ਜਿਹੜੀਆਂ ਭੈਣਾਂ ਕਹਿੰਦੀਆਂ ਵੀ ਫਟ ਜਾਂਦੇ ਆ, ਇਹ ਬਣਾਉਣ ਦੇ ਵਿੱਚ ਵੀ ਆਸਾਨ ਹੁੰਦੇ ਤੇ ਬਹੁਤ ਜਲਦੀ ਬਣ ਜਾਂਦੇ ਆ। ਦੇਖੋ, ਆਟਾ ਆਪਣਾ ਗੁੱਝ ਗਿਆ ਤੇ ਖਾਣ ਦਾ ਵਿੱਚ ਟੇਸਟ ਦਾ ਵੀ ਕੋਈ ਫਰਕ ਹੈ ਜਿਹੜਾ ਨਹੀਂ ਹੁੰਦਾ। ਇੱਕ ਬੱਚੇ ਵੀ ਇਹਨੂੰ ਬਹੁਤ ਜ਼ਿਆਦਾ ਖੁਸ਼ ਹੋ ਕੇ ਕਰਦੇ। ਹੁਣ ਤੁਸੀਂ ਇੱਕ ਪੇੜਾ ਬਣਾ ਲੈਣਾ। ਪੇੜਾ ਤੁਸੀਂ ਬਿਲਕੁਲ ਪੋਲੇ ਹੱਥਾਂ ਨਾਲ ਬਣਾਉਣਾ ਤੇ ਪੇੜੇ ਨੂੰ ਭੰਨ ਕੇ ਇੱਕ ਲੋਈ ਜਿਹੀ ਬਣਾ ਲੈਣੀ ਆ ਤੇ ਇਸ ਤੋਂ ਬਾਅਦ ਪੋਲੇ ਪੋਲੇ ਹੱਥਾਂ ਦੇ ਨਾਲ ਆਪਣੇ ਨਾਲ ਇਹਨੂੰ ਵੇਲ ਲੈਣਾ। ਵੇਲਣਾ ਤੋਂ ਕਦੇ ਵੀ ਤੁਸੀਂ ਉੱਪਰ ਦਾਬ ਦੇ ਕੇ ਨਹੀਂ ਵੇਲਣਾ, ਨਹੀਂ ਤਾਂ ਤੁਹਾਡਾ ਜਿਹੜਾ ਇਹ ਹੈਗਾ ਚਕਲੇ ਦੇ ਨਾਲ ਚਿਪਕ ਜਾਊਗਾ। ਬਹੁਤੀਆਂ ਭੈਣਾਂ ਦੀ ਸ਼ਿਕਾਇਤ ਹੁੰਦੀ। ਜ਼ਿਆਦਾ ਤੁਸੀਂ ਪੜੇਥਣ ਵੀ ਨਹੀਂ ਲਾਉਣਾ, ਕਿਉਂਕਿ ਜਦੋਂ ਸੁੱਕਾ ਆਟਾ ਜਾਣੀ ਕਿ ਪੜੇਥਣ ਲਾ ਲੈਂਦੇ ਤੇ ਤਾਂ ਟੇਸਟ ਹੈ ਜਿਹੜਾ ਖਰਾਬ ਹੋ ਜਾਂਦਾ ਰੋਟੀ ਦਾ, ਰੋਟੀ ਸੁੱਕ ਜਾਂਦੀ ਹੈ, ਸੌਫਟ ਘੱਟ ਬਣਦੀ ਹੈ। ਦੇਖੋ ਜੀ, ਆਪਣਾ ਹੁਣ ਪਰੌਠਾ ਵੇਲ ਕੇ ਆਪਾਂ ਬਿਲਕੁਲ ਤਿਆਰ ਕਰ ਲਿਆ। ਹੁਣ ਇਹਨੂੰ ਗਰਮ ਤਵੇ ਦੇ ਉੱਤੇ ਪਾਵਾਂਗੇ।
ਤਵਾ ਜਿਹੜਾ ਗਰਮ ਹੋਣ ਲਈ ਆਪਾਂ ਰੱਖਤਾ ਸੀਗਾ ਜੀ। ਲਓ ਜੀ, ਇਹਨੂੰ ਆਪਾਂ ਤਵੇ ਦੇ ਉੱਤੇ ਪਾ ਦਿੱਤਾ ਹੈਗਾ ਤੇ ਹੁਣ ਇਹਨੂੰ ਥੋੜਾ ਜਿਹਾ ਚਿਰ ਸੇਕਣ ਤੋਂ ਬਾਅਦ ਆਪਾਂ ਇਹਦੇ ਇੱਕ ਸਾਈਡ ਤੇ ਘਿਓ ਲਗਾ ਦਾਂਗੇ ਤੇ ਫਿਰ ਜਦੋਂ ਇਹ ਦੂਸਰੀ ਸਾਈਡ ਪੱਕ ਗਈ ਤਾਂ ਆਪਾਂ ਇਹਦੇ ਦੂਜੀ ਸਾਈਡ ਵੀ ਆ ਜਿਹੜਾ ਘਿਓ ਲਗਾਵਾਂਗੇ। ਘਿਓ ਲਗਾਉਣ ਦੇ ਨਾਲ ਪਰੌਠੇ ਜਿਹੜੇ ਸੌਫਟ ਬਣਦੇ। ਘਿਓ ਤੁਸੀਂ ਜ਼ਿਆਦਾ ਨਹੀਂ ਲਗਾਉਣਾ, ਨਹੀਂ ਤਾਂ ਇਹ ਬਹੁਤ ਹੀ ਜ਼ਿਆਦਾ ਤਲਿਆ ਹੋਇਆ ਜਿਹਾ ਬਣ ਜਾਂਦਾ ਹੈ ਨਾ। ਹਲਕਾ ਹਲਕਾ ਘਿਓ ਲਾ ਕੇ ਦੇਖੋ, ਪਰੌਠੇ ਬਿਲਕੁਲ ਵੀ ਫਟੇ ਨਹੀਂ ਹੈਗੇ, ਬਿਲਕੁਲ ਨਿਕਲੇ ਨਹੀਂ ਹੈਗੇ ਤੇ ਬਹੁਤ ਜ਼ਿਆਦਾ ਸੌਫਟ ਬਣਦੇ ਆ ਜੀ। ਜਿਵੇਂ ਆਪਾਂ ਭਰ ਕੇ ਬਣਾਉਣੇ ਹੁੰਦੇ ਆ ਨਾ, ਉਸ ਨਾਲੋਂ ਵੀ ਜ਼ਿਆਦਾ ਵਧੀਆ ਬਣਦੇ ਆ। ਇੱਕ ਤਾਂ ਇਹਨਾਂ ਇਸ ਤਰ੍ਹਾਂ ਪਰੌਠੇ ਬਣਾਉਣ ਨਾਲ ਤੁਹਾਡੇ ਟਾਈਮ ਦੀ ਵੀ ਬਚਤ ਹੋਊਗੀ ਤੇ ਦੂਸਰੀ ਗੱਲ ਇਹ ਹੈ ਵੀ ਇਹ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦੇ ਆ, ਬੱਚੇ ਵਗੈਰਾ ਸਾਰੇ ਖਾ ਲੈਂਦੇ ਆ। ਕਈ ਵਾਰੀ ਬੱਚੇ ਕਹਿੰਦੇ ਵੀ ਅਸੀਂ ਗੋਭੀ ਦੇ ਪਰੌਠੇ ਜਿਹੜਾ ਨਹੀਂ ਖਾਂਦੇ ਤੇ ਸਰਦੀਆਂ ਵਿੱਚ ਮੂਲੀ, ਗੋਭੀ, ਆਲੂ ਦੇ ਪਰੌਠੇ ਜਿਹੜੇ ਆਪਣੇ ਘਰਾਂ ਦੇ ਵਿੱਚ ਆਮ ਬਣਦੇ ਨੇ ਜੀ ਤੇ ਬਜ਼ੁਰਗ ਵੀ ਇਹਨਾਂ ਨੂੰ ਆਸਾਨੀ ਦੇ ਨਾਲ ਖਾ ਲੈਂਦੇ ਨੇ, ਕਿਉਂਕਿ ਦੰਦਾਂ ਤੋਂ ਇਹ ਚੱਬਣੇ ਆ ਜਿਹੜੇ ਬਹੁਤ ਆਸਾਨ ਹੋ ਜਾਂਦੇ ਨੇ। Thank.